ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਮਹਿਮੂਦਪੁਰ। ਮਹਿਮੂਦਪੁਰ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਗੁਰਵੰਤ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਅਮਰਕੋਟ ਅੱਡਾ ਲੱਗਦਾ, ਬੱਲਿਆਂ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ। ਬੈੜ ਬਾਲ ਇੱਕ ਪਾਸੇ ਪਿੰਡ ਆ ਦੋਸਤੋ, ਰਾਜੋ ਕੇ ਲਾਖਣਾ ਪਿੰਡ ਇਹ ਥੋੜੀ ਥੋੜੀ ਦੂਰੀ ਤੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਹਿਮੂਦਪੁਰ ਕਰਨੀ ਹੈਗੀ ਆ। ਵੀਰ ਗੁਰਵੰਤ ਕੋਲੇ ਆਏ ਆ ਦੋਸਤੋ, ਤੇ ਪਸ਼ੂ ਅੱਜ ਇਸ ਕਵਰੇਜ ਵਿੱਚ ਤੁਹਾਨੂੰ ਟੋਟਲ ਜਿਹੜੇ ਆ ਪੰਜ ਮੱਝਾਂ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ ਤਿੰਨ ਗੱਭਣ ਤਿਆਰ ਨੇ। ਅੱਗੇ ਆਉਣ ਵਾਲੇ ਦਿਨ ਦੋਸਤੋ ਹਜੇ ਕਿੰਨੇ ਬਾਕੀ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਗੁਰਵੰਤ ਤੋਂ ਇਨਫੋਰਮੇਸ਼ਨ ਲੈ ਲਾਂਗੇ। ਤੇ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ, ਇੱਕ ਵਹਿੜ ਬਿਲਕੁਲ ਤੁਸੀਂ ਦੇਖ ਰਹੇ ਹੋ ਤਾਜ਼ੀ ਸੂਈ ਸਵਾਈ ਆ ਤੇ ਇੱਕ ਗੱਭਣ ਤਿਆਰੀ ਤੇ ਆ। ਦਿਨ ਇਹ ਵੀ ਪੁੱਛ ਲਾਂਗੇ ਆਪਾਂ ਕਿੰਨਾ ਕੁ ਸਮਾਂ ਹਜੇ ਲੈਂਦੇ ਆ ਪਸ਼ੂ। ਤੇ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜ਼ਰੂਰ ਬਣੇ ਰਹੋ ਦੋਸਤੋ, ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ। ਜਿਹੜਾ ਵੀ ਐਨੀਮਲ ਜਿਹੜੇ ਕਿਸਾਨ ਫਾਰਮਰ ਵੀਰ ਦੇ ਪਸੰਦ ਆਊਗਾ, ਉਹਦੀ ਨਰਖ ਪਰਖ ਆ, ਤਸੱਲੀ ਆ, ਤੁਸੀਂ ਘਰ ਆਣ ਕੇ ਦੋ ਟਾਈਮ ਚਵਾਈ ਵਾਲੇ ਪਸ਼ੂ ਦੀ ਚਵਾਈ ਕਰਕੇ ਗੱਭਣ ਪਸ਼ੂ ਆਪਣਾ ਚੌਂ ਥਾਨਾਂ ਦਾ ਤਿੱਪ ਕੇ ਤਸੱਲੀ ਕਰ ਲਿਆ ਕਰੋ, ਠੀਕ ਆ। ਤੇ ਅੱਜ ਸਤਾਈ ਦਸੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ ਸਮਾਂ ਦੋਸਤੋ। ਤੇ ਆਓ ਲੈਂਦੇ ਆ ਜਾਣਕਾਰੀ ਵੀਰ ਗੁਰਵੰਤ ਤੋਂ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵੰਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਆ?
ਠੀਕ ਠਾਕ ਵੀਰ ਜੀ, ਹੋਰ ਠੀਕ ਠਾਕ ਕਾਇਮ?
ਵਧੀਆ, ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਵੰਤ ਸਿੰਘ, ਠੀਕ ਠਾਕ। ਤੇ ਅੱਜ ਪਸ਼ੂ ਜਿਹੜੇ ਆਪਣੇ ਕੋਲ ਟੋਟਲ ਜਿਹੜੇ ਸੱਤ ਨਗ ਨੇ।
ਹਾਂਜੀ, ਸੱਤ ਆ, ਪੰਜ ਮੱਝਾਂ ਤੇ ਦੋ ਵੈੜਾਂ ਵੀਰ ਜੀ।
ਠੀਕ ਹੈ ਜੀ।
ਹਾਂਜੀ, ਆ ਤਿੰਨ ਸੋਏ, ਇੱਕ ਵੈੜ ਸੋਈ ਤੇ ਦੋ ਮੱਝਾਂ ਸੂਈਆਂ ਆ, ਤਿੰਨ ਮੱਝਾਂ ਗੱਭਣਾਂ।
ਤੇ ਸੋਏ ਸੋਏ ਤਿੰਨ ਕੀ ਨਗ ਆ ਵਿੱਚ? ਹਾਂਜੀ, ਠੀਕ ਹੈ ਜੀ। ਤੇ ਬਾਕੀ ਪੂਰੀ ਜਾਂਚ ਪਰਖ ਆ, ਪੂਰੀ ਤਸੱਲੀ ਬਖਸ਼ੀ ਆ।
ਹਾਂਜੀ ਹਾਂਜੀ
ਕੋਈ ਵੀਰ ਆਨਲਾਈਨ ਮੰਗਾਉਂਦੇ, ਕਿਉਂਕਿ ਆਪਣੇ ਨਾਲ ਸੌਦੇ ਬਹੁਤ ਵੀਰ ਆਨਲਾਈਨ ਵੀ ਕਰ ਲੈਂਦੇ ਆ।
ਹਾਂਜੀ ਹਾਂਜੀ
ਵਪਾਰ ਦਾ ਕੰਮ, ਤੁਹਾਡੇ ਕੋਈ ਅੱਠ ਸੱਤ ਪਸ਼ੂ ਐਵਰੀ ਟਾਈਮ ਮੌਜੂਦ ਰਹਿੰਦੇ ਆ।
ਹਾਂਜੀ ਵੀਰ ਜੀ, ਉਹ ਜੋ ਦੱਸਾਂਗੇ ਉਹ ਨਿਕਲੂਗਾ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਚਾਹੇ ਕੋਈ ਵੀਰ ਘਰ ਆਣ ਕੇ ਤਸੱਲੀ ਕਰਕੇ ਖਰੀਦਣਾ ਚਾਹੁੰਦਾ ਤੇ ਚਾਹੇ ਤੁਸੀਂ ਦੂਰ ਦਰਾਡੇ ਪਸ਼ੂ ਪਸੰਦ ਆ ਜਾਂਦਾ ਵੀ ਦੂਰ ਦਰਾਡੇ ਬੈਠੇ ਕੋਈ ਵੀਰ ਆਪਦਾ ਜਿਹੜਾ ਸੌਦਾ ਕਰਨਾ ਚਾਹੁੰਦਾ, ਤੇ ਤੁਸੀਂ ਜੋ ਦੱਸਿਆ ਜਾਊਗਾ ਉਸ ਬਿਹਾਫ ਤੇ ਜਿਹੜਾ ਦੋਸਤੋ ਤੁਸੀਂ ਸੌਦਾ ਕਰ ਸਕਦੇ ਜੇ ਓਨਰ ਦੇ ਨਾਲ। ਆਓ ਕਰਦੇ ਹਾਂ ਸ਼ੁਰੂਆਤ, ਕੱਲੇ ਕੱਲੇ ਪਸ਼ੂ ਨੂੰ ਆਪਾਂ ਤੋਰ ਕੇ ਡਿਟੇਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਤੇ ਗੁਰਵੰਤ, ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ ਇਸ ਮੱਝ ਤੋਂ।
ਹਾਂਜੀ ਵੀਰ ਜੀ, ਇਹ ਤੀਜਾ ਸੂਆ ਸੂਈ ਜੀ।
ਓਕੇ, ਠੀਕ ਹੈ ਜੀ।
ਹਾਂਜੀ,
ਤੇ ਦਿਨ ਕਿੰਨੇ ਕੁ ਹੋ ਗਏ ਇਹਨੂੰ ਗੁਰਵੰਤ ਸਿੰਘ?
ਇਹਨੂੰ ਸੂਈ ਨੂੰ ਕੋਈ ਅੱਜ ਨੌ ਦਸ ਦਿਨ ਹੋ ਗਏ।
ਨੌ ਦਸਾਂ ਦਿਨਾਂ ਦੀ ਦੋਸਤੋ ਸੂਈ ਆ, ਤੀਜਾ ਸੂਆ ਵੀਰ ਦੱਸ ਰਿਹਾ।
ਕੱਟੀ ਜੇ ਮਗਰ।
ਤੇ ਮਗਰ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ ਆ, ਮਗਰ ਕੱਟੀ ਤੁਸੀਂ ਦੇਖ ਸਕਦੇ ਜੀ, ਠੀਕ ਹੈ ਜੀ। ਦਸਾਂ ਕੁ ਦਿਨਾਂ ਦਾ ਬੱਚਾ। ਤੇ ਆਹ ਜਿਹੜਾ ਦੋਸਤੋ ਮੂੰਹ ਮੱਥਾ ਮੱਝ ਪ੍ਰੋਪਰ ਤੁਸੀਂ ਦੇਖ ਲਓ, ਠੀਕ ਆ। ਆਹ ਲਓ ਜੀ, ਚਵਾਈ ਚਬੂਈ ਦੀ ਚੰਗੀ ਹੈ ਚੌਂ ਥਣਾਂ ਦੀ।
ਮੈਂ ਬਹੁਤ ਠੰਡੀ ਧੀਰੀ ਤੇ ਵੇਖੋ। ਹਾਂਜੀ ਹਾਂਜੀ, ਆਹ ਵੇਖੋ।
ਲਓ ਵੀ ਕਰੋ ਚੈੱਕ।
ਸੋ ਆ ਅਗਲੇ ਥਣ ਵੇਖੋ ਜੀ।
ਹਾਂਜੀ, ਬਹੁਤ ਠੰਡੀ ਮੱਝ, ਧਾਰ ਤੇ ਪਾਹੂਗੀ।
ਠੀਕ ਹੈ ਜੀ, ਆਹ ਕਰੋ ਚੈੱਕ ਜੀ।
ਹਾਂਜੀ, ਆ ਵੇਖੋ। ਹਾਂਜੀ
ਠੀਕ ਆ। ਸੋ ਧਾਰ ਧੂਰ ਪੂਰੀ ਕਰਮਾਂ ਵਾਲੀ ਮੰਗ ਮੰਗ ਕੇ ਲੈਂਦੀ ਆ ਤੇ ਚੰਗੀ ਚਵਾਈ ਆ ਦੋਸਤੋ।
ਹਾਂਜੀ।
ਬਾਕੀ ਥੋੜੀਆਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਚੈੱਕ ਤੁਹਾਨੂੰ ਕਰਵਾਤੀ ਆ। ਅੱਗੋਂ ਕੋਈ ਵੀਰ ਆਣ ਕੇ ਆਪਦੀ ਘਰੇ ਨਰਖ ਪਰਖ ਕਰ ਸਕਦਾ, ਤਸੱਲੀ ਕਰ ਸਕਦਾ। ਠੀਕ ਆ, ਲਿਆਓ ਗੁਰਵੰਤ ਖੋਲ ਕੇ ਦਿਖਾ ਦਈਏ। ਤੇ ਹਾਈਟ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਹੀ ਆ। ਮੋਸਟਲੀ ਪਸ਼ੂ ਜਿਹੜੇ ਆ ਮੀਡੀਅਮ ਹਾਈਟ ਦੇ ਵਿੱਚ ਹੀ ਹੁੰਦੇ ਆ ਤੇ ਉਹਨਾਂ ਸੌ ਮੱਝਾਂ ਦੇ ਵਿੱਚੋਂ ਕੋਈ ਨੱਬੇ ਮੱਝਾਂ ਦੇ ਵਿੱਚ ਇਹਦੀ ਗਿਣਤੀ ਆਪਾਂ ਕਰ ਸਕਦੇ, ਮੀਡੀਅਮ ਜੀ ਹਾਈਟ ਆ। ਠੀਕ ਆ, ਆਹ ਦੇਖੋ ਜੀ। ਸੋ ਹਵਾਨਾ ਲੇਵਾ ਜਿਹੜਾ ਦੋਸਤੋ ਇੱਕ ਸਾਰ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਚਮੜੀ ਬਿਲਕੁਲ ਪਤਲੀ ਤੇ ਸਿੰਗਾਂ ਸੁੰਗਾਂ ਦੀ ਮੂੰਹ ਮੱਥੇ ਦੀ ਬਣਤਰ ਜਿਹੜੀ ਆ ਇਹ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਆ ਜੀ। ਨਾਰਮਲੀ ਦੋਸਤੋ ਪਸ਼ੂ ਜਿਹੜੇ ਆ ਕਈ ਵਾਰਾਂ ਅੱਖਾਂ ਉੱਖਾਂ ਬਿਲਕੁਲ ਬਿੱਲੀਆਂ, ਮੱਥਾ ਬੱਲਾ, ਨੀਲੀ ਦੇ ਵਿੱਚ ਪੱਖ ਹੁੰਦਾ ਪਸ਼ੂਆਂ ਦਾ। ਉਹ ਮੈਂ ਪਹਿਲਾਂ ਪਹਿਲਾਂ ਜ਼ਿਕਰ ਕੀਤਾ।
ਆ ਨੀਲੀ 'ਚ ਨੀਲੀ 'ਚ ਪੱਖ ਰੱਖਦੀ ਆ।
ਹਾਂਜੀ ਹਾਂਜੀ, ਪਹਿਲਾਂ ਜ਼ਿਕਰ ਮੈਂ ਦੋਸਤੋ ਕਰ ਦੇਣਾ, ਜਦੋਂ ਮਹਿਮੂਦਪੁਰ ਪਿੰਡ ਦੀ ਗੱਲ ਕਰ ਲਈਏ, ਚਾਹੇ ਸਰਹੱਦ ਦੇ ਬਿਲਕੁਲ ਨਾਲ ਨਾਲ ਲੱਗਦੇ ਜਿੰਨੇ ਵੀ ਇੱਧਰ ਪਿੰਡ ਆਪਣੇ ਪੰਜਾਬ ਦੇ ਵਿੱਚ ਆ, ਹਿੰਦੁਸਤਾਨ ਦੇ ਵਿੱਚ ਨੇ, ਤੇ ਨੀਲੀ ਦਾ ਰਵਾ ਜਿਹੜਾ ਦੋਸਤੋ ਪਹਿਲੇ ਦਿਨ ਤੋਂ ਮੁੱਢ ਤੋਂ ਹੀ ਜਿਹੜਾ ਤੁਰਿਆ ਆ ਰਿਹਾ ਤੇ ਪਸ਼ੂ ਨਿਕਲਦੇ ਆ, ਕਾਫੀ ਨਿਕਲਦੇ ਆ ਪਸ਼ੂ।
ਹਾਂਜੀ ਹਾਂਜੀ।
ਝਲਕ ਜਿਹੜੀ ਆ ਤੁਹਾਨੂੰ ਹਰ ਵਾਰ ਹਰ ਵੀਡੀਓ ਦੇ ਵਿੱਚ ਜਿਹੜੀ ਆ ਤੁਹਾਨੂੰ ਪਸ਼ੂ ਕੋਈ ਦੋ ਦੋ ਚਾਰ ਚਾਰ ਪੰਜ ਪੰਜ ਨਾਗ ਜਿਹੜੇ ਦਿਸ ਪੈਂਦੇ ਆ।
ਆ ਖੁੱਖ ਮਾਈ ਦੀ ਬਿੱਲੀ ਮਣਖੀ ਵੇਖੋ।
ਬਿਲਕੁਲ ਜੀ ਬਿਲਕੁਲ। ਆ ਖੁੱਖ ਬਹੁਤ ਸੋਹਣੀ ਨੀਲੀ ਦੀ ਮੈਂ ਆ।
ਹਾਂਜੀ ਹਾਂਜੀ।
ਤੇ ਆਹ ਦੇਖੋ ਜੀ। ਤੇ ਗੁਰਵੰਤ ਹੁਣ ਤੇ ਥੱਲੇ ਦੁੱਧ ਇੱਕ ਵਾਰੀ ਫਿਰ ਦੱਸ ਦੇ।
ਇਹਦੇ ਥੱਲੇ ਦੁੱਧ ਵੀਰ ਜੀ ਹੁਣ ਤਿਆਰ ਦਸ ਕਿਲੋ ਆ।
ਹੂੰ, ਠੀਕ ਆ।
ਹਾਂਜੀ, ਜਿਹੜਾ ਚਵਾ ਦੇਣਾ ਆਪਾਂ।
ਤੇ ਹੁਣ ਇਹਦਾ ਮੁੱਲ ਕਿੰਨਾ ਕੁ ਵੀ ਜਿਹੜਾ ਲੈਣ ਦੇਣ ਵਾਲੀ ਗੱਲ ਆ ਵੀ ਸੱਤਰ ਕਰ ਦਿਓ, ਥੱਲੇ ਕਿੰਨੀ ਕੁ ਹੁੰਦੀ ਹੈ?
ਇਹਦੀ ਡਿਮਾਂਡ ਜਿਹੜੀ ਸਹੀ ਸੱਤਰ ਹਜ਼ਾਰ ਆ। ਹਾਂਜੀ, ਆਓ ਚੋ ਕੋਈ ਨਹੀਂ ਮਾਨਤਾਨ ਕਰ ਦਾਂਗੇ।
ਹਾਂ ਜੀ ਜ਼ਰੂਰ।
ਹਾਂਜੀ
ਲਓ ਜੀ ਸੱਤਰ ਹਜ਼ਾਰ ਦੋਸਤੋ ਮੰਗ ਆਈ ਦੀ ਤੇ ਵਿੱਚੋਂ ਮਾਣ ਤਾਣਾ ਜ਼ਰੂਰ ਹੋ ਜਾਊਗਾ, ਛੋੜ ਛੱਪਾ ਜਿੰਨਾ ਵੀ ਆ ਦੋਸਤੋ ਹੋ ਜਾਊਗਾ। ਸੋ ਇੱਕ ਵਾਰੀ ਆਣ ਕੇ ਆਪਦੀ ਹੱਥੀਂ ਚਵਾਈ ਕਰ ਲਿਓ। ਇਸ ਤੋਂ ਬਾਅਦ ਅੱਗੇ ਆਹ ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲ ਆ ਜੀ niliravi ਦੇ ਵਿੱਚ ਦੋਸਤੋ ਇਹ ਵੀ ਮੱਝ, ਤੇ ਇਹ ਕਿੰਨਵਾਂ ਸੂਆ ਮੰਨੀਏ ਫਿਰ ਇਹਨੂੰ?
ਹਾਂਜੀ, ਇਹ ਵੀ ਨੀਲੀ ਦੀ ਹੈ ਜੀ। ਹਾਂਜੀ
ਅੱਗੇ ਸੂੰਦੀ ਹੈ?
ਹਾਂਜੀ, ਇਹ ਸੂਣ ਵਾਲੀ ਹੈ ਜੀ।
ਠੀਕ ਹੈ ਜੀ।
ਹਾਂਜੀ
ਲਓ ਜੀ ਅੱਗੇ ਸੂਣ ਵਾਲੀ ਹੈ, ਗੱਭਣ ਆ ਦੋਸਤੋ, ਤਿਆਰੀ ਆਲਮੋਸਟ ਕੰਪਲੀਟ ਤੁਸੀਂ ਸਮਝ ਸਕਦੇ, ਪਰ ਫਿਰ ਵੀ ਹਜੇ ਵੀਰਾਂ ਦਾ ਵੀ ਹਫਤਾ ਲੈ ਜਾਊਗੀ।
ਹਾਂਜੀ। ਅਜੇ ਹਫ਼ਤਾ ਲੈ ਜਾਓ ਮੱਝ ਜੀ। ਹਾਂਜੀ
ਠੀਕ ਆ, ਹਜੇ ਢਿੱਲਾਂ ਢੁੱਲਾਂ ਲੇਵੇ ਦੇ ਵਿੱਚ ਨਾਰਮਲ ਦਿਖਾਈ ਦਿੰਦੀਆਂ ਨੇ।
ਹਾਂਜੀ।
ਸੋ ਥਣ ਥੁਣ ਦੀ ਕੁਆਲਿਟੀ ਦੇਖੋ ਇੱਕ ਵਾਰੀ। ਆਹ ਲਓ ਜੀ,
ਚੌਂ ਪੈਰਾਂ ਦੇ ਨਿਸ਼ਾਨ ਆ, ਪੂਰੀ ਨੀਲੀ ਦੇ ਹੈਗੇ।
ਚਾਰੇ ਖੁਰ ਧੋਤੇ ਆ ਜੀ, ਅਗਲੇ ਖੁਰ ਧੋਤੇ ਆ, ਮਗਰ ਵੀ ਤਕਰੀਬਨ ਕੋਈ ਡੇਢ ਡੇਢ ਗਿੱਠ, ਪੈਰ ਚਿੱਟੇ ਆ।
ਹਾਂਜੀ,
ਆਹ ਵੇਖੋ ਮੂੰਹ ਮੱਥਾ ਸਾਰਾ ਪਾਟਾ, ਚਿੱਟਾ ਮੂੰਹ ਆ, ਅੱਖ ਉੱਖ ਜਿਹੜੀ ਅੱਖਾਂ ਦੇ ਵਿੱਚ ਜਵਾਬ। ਠੀਕ ਆ, ਤੇ ਆਹ ਦੇਖੋ। ਸੋ ਪਿੰਡੇ ਪੁੰਡੇ ਦੇ ਵੀ ਬਿਲਕੁਲ ਬਿਲਕੁਲ ਪਤਲੇ ਪਿੰਡੇ ਦੀ ਆ ਦੋਸਤੋ। ਠੀਕ ਆ ਜੀ, ਆਹ ਦੇਖੋ, ਆਹ ਲਓ। ਠੀਕ ਹੈ, ਲਿਆਓ ਗੁਰਵੰਤ ਭਾਈ ਖੋਲ ਦਈਏ ਇਹਨੂੰ ਵੀ। ਸੂਆ ਦੋਸਤੋ ਤੀਜਾ ਸੂਆ ਵੀ ਵੀਰ ਕਹਿੰਦਾ, ਕੋਈ ਚੌਥਾ ਵੀ ਮੰਨ ਕੇ ਲੈ ਕੇ ਜਾ ਸਕਦਾ। ਠੀਕ ਆ, ਤੇ ਬਾਕੀ ਹਾਂ ਆ ਚਲੋ ਕਈ ਨਾ ਨਰਮ ਨਰਮ ਜੀ ਸੇਵਾ ਦੇ ਵਿੱਚੋਂ ਪਸ਼ੂ ਕਈ ਨਾ ਕੋਈ ਇੱਕ ਅੱਧਾ ਸਾਲ ਹੋ ਸਕਦਾ ਦੱਬਾ ਦੁੱਬਾ ਹੀ ਮਾਰ ਜੇ।
ਘਰ ਵਾਲਿਆਂ ਦਾ ਕਹਿਣਾ ਕਿ ਤੇ ਤੀਜਾ ਹੀ ਆ। ਹਾਂਜੀ ਹਾਂਜੀ।
ਤੇ ਬਾਕੀ ਸੂਬਿਆਂ ਦੇ ਵਿੱਚ ਜੋ ਵੀਰਾਂ ਦਾ ਵੀ ਪਿੱਛੋਂ ਦੱਸਿਆ ਵੀ ਤੀਜਾ ਸੂਆ ਹੀ ਆ। ਆਹ ਕਰੋ ਚੈੱਕ।
ਹਾਂ, ਮੈਨੂੰ ਲੱਗਦਾ ਵੀ ਆਹ ਰਵੇ niliravi ਦੇ ਵਿੱਚ ਤੇ ਇਹੋ ਜਿਹੇ ਢਾਂਚੇ ਦੀਆਂ ਮੱਝਾਂ ਦੁੱਧ ਦਾ, ਹਾਂ, ਦੁੱਧ ਵਾਲੇ ਪਾਸਿਓਂ ਕਾਫੀ ਖਰੀਆਂ ਨੇ।
ਪਤਲੇ ਪਿੰਡੇ ਦੀ ਹੈ ਨਾ ਮੱਝ।
ਦੁੱਧ ਦੁੱਧ ਜਿਹੜਾ ਦੋਸਤੋ ਚੰਗਾ, ਕਿਉਂਕਿ ਸਮੁੰਦਰ ਆ ਵੀ ਪਤਾ ਨਹੀਂਗਾ ਕਿੰਨਾ ਕੁ ਪੀਕ ਤੇ ਚੱਲਣਾ ਪਸ਼ੂ ਨੇ, ਆਉਣ ਵਾਲਾ ਸਮਾਂ ਹੀ ਦੱਸਦਾ, ਕਿਉਂਕਿ ਹਜੇ ਕਰਮਾਂ ਵਾਲੀ ਬਿਲਕੁਲ ਭਰਿਆ ਭਾਂਡਾ ਤੇ ਦਿਨ ਹਜੇ ਕੱਢ ਜੂਗੀ, ਪੰਜ ਛੇ ਦਿਨ ਵੀ ਕੱਢ ਗਈ ਤੇ ਆਪਾਂ ਮੰਨ ਸਕਦੇ ਹਾਂ ਵੀ ਦੋਸਤੋ ਹਜੇ ਹਾਂ ਹਫਤਾ ਲੈ ਜਾਓ।
ਹਫਤਾ ਲੈ ਜੂ ਜੀ, ਹਫਤਾ ਲੈ ਜੂ, ਸਹੀ ਹੈ ਜੀ।
ਹੂੰ ਆਹ ਦੇਖੋ ਜੀ।
ਹਾਂਜੀ।
ਠੀਕ ਆ। ਤੇ ਗੁਰਵੰਤ ਕੀ ਲੈਣੇ ਦੇਣੇ ਇਹਦੇ?
ਇਹਦੀ ਡਿਮਾਂਡ ਵੀਰ ਜੀ ਪਝੱਤਰ ਹਜ਼ਾਰ ਹੈ ਜਿਹੜੀ ਸਹੀ।
ਪਝੱਤਰ।
ਹਾਂਜੀ
ਹਾਂ ਠੀਕ ਆ ਜੀ। ਸੋ ਮਾਨਤਾਨ ਇਕੱਲੇ ਇਕੱਲੇ ਪਸ਼ੂ ਦਾ ਪੁੱਛਿਆ ਪੁੱਛਿਆ ਤੇ ਕੋਈ ਜ਼ਿਆਦਾ ਗੱਲ ਨਹੀਂ, ਮਤਲਬ ਕਿ ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਹੋਊਗਾ।
ਹਾਂਜੀ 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 ਹੋਊਗਾ ਜੀ।
ਠੀਕ ਆ।
ਹਾਂਜੀ
ਲਓ ਵੀ ਦੋਸਤੋ, ਕੋਈ ਫਿਕਸ ਰੇਟ ਨਹੀਂਗਾ, ਜੇ ਪਝੱਤਰ ਆ ਤੇ ਥੋੜਾ ਬਹੁਤਾ ਜੋ ਗੁੰਜਾਇਸ਼ ਹੋਈ ਵਿੱਚੋਂ ਮਾਨਤਾਨ ਹੋ ਜਾਊਗਾ। ਜਿਹੜਾ ਕੋਈ ਖਰੀਦਦਾਰ ਘਰੇ ਆਊਗਾ, ਸੌਦਾ ਕਰਨ ਲੱਗਿਆ ਦੋਸਤੋ ਉਸ ਤੋਂ ਪਹਿਲਾਂ ਤਸੱਲੀ ਕਰ ਲਿਓ, ਮਾਨਤਾਨ ਲਾਜ਼ਮੀ ਹੋਊਗਾ। ਠੀਕ ਆ। ਤੇ ਮੱਝ ਪਸੰਦ ਆਊਗੀ ਤੁਹਾਨੂੰ ਤੇ ਆ ਆ ਜਾਓ। ਠੀਕ ਆ। ਅੱਛਾ ਗੁਰਵੰਤ, ਆ ਤੀਜੇ ਨੰਬਰ ਤੇ ਆ ਗਈ ਆਪਣੇ ਕੋਲ ਇਹ ਬੂਰੀ।
ਹਾਂਜੀ ਇਹ ਬੋਰੀ niliravi ਜੀ।
ਠੀਕ ਹੈ ਜੀ।
ਹਾਂਜੀ।
ਸੋ ਕੀ ਡਿਟੇਲ ਹੈ ਇਹਦੀ?
ਇਹ ਦੂਜਾ ਸੂਆ ਸੂਈ ਵੀਰ ਜੀ, ਆ ਕੱਟੀ ਜੀ ਇਹਦੇ ਮਗਰ।
ਦੂਜੇ ਸੂਬੇ ਆ। ਹੂੰ ਲਓ ਜੀ, ਦੂਜਾ ਸੂਬਾ।
ਹਾਂਜੀ
ਇਹਨੂੰ ਦਿਨ ਕਿੰਨੇ ਕੁ ਹੋ ਗਏ ਆ?
ਹਾਂਜੀ ਇਹਨੂੰ ਸੂਈ ਨੂੰ ਕੋਈ ਵੀਹ ਤੋਂ ਬਾਈ ਦਿਨ ਹੋ ਗਏ।
ਹੂੰ ਲਓ ਜੀ, ਵੀਹ ਤੋਂ ਬਾਈ ਦਿਨ ਦਾ ਦੋਸਤੋ ਸਮਾਂ, ਦੂਜਾ ਸੂਬਾ ਤੇ ਬੂਰੀ niliravi ਦੇ ਵਿੱਚ ਆ, ਸਟੇਟ ਪਟਾ, ਚਾਰੇ ਖੁਰ ਤੋਂ ਉੱਤੇ ਆ, ਸੂਹ ਤੇ ਸਾਰ ਤੇ ਪ੍ਰੋਪਰ ਨਿਸ਼ਾਨ, ਪੂਛ ਉੱਪਰ ਤੱਕ ਵਾਈਟ ਤੇ ਕਰੈਕਟਰ ਮਾਰਕਿੰਗ ਜਿਹੜੀ ਆ ਬਿਲਕੁਲ niliravi ਦੇ ਵਿੱਚ ਜਿਹੜੀਆਂ ਮੱਝਾਂ ਝੋਟੀਆਂ ਆਉਂਦੀਆਂ ਉਹਨਾਂ ਦੇ ਵਿੱਚ ਪੂਰੀ ਆ।
ਹਾਂਜੀ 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 ਹਾਂਜੀ।
ਸੋ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਤੇ ਸੂਈ ਨੂੰ ਅੱਠ ਕੁ ਦਿਨ ਹੋ ਗਏ ਦੱਸਦੇ ਆ ਜੀ,
ਅ, ਨਹੀਂ ਇਹਨੂੰ ਵੀਹ ਤੋਂ ਬਾਈ ਦਿਨ ਹੋ ਗਏ।
ਵੀਹ ਤੋਂ ਬਾਈ ਦਿਨ।
ਹਾਂਜੀ।
ਤੇ ਗੁਰਵੰਤ ਹੁਣ ਦੁੱਧ ਕਿੰਨਾ ਕੁ ਚਵਾ ਦਾਂਗੇ ਇਹਦੇ ਥੱਲੇ?
ਇਹਦੇ ਥੱਲੇ ਵੀਰ ਜੀ ਸਹੀ ਜਿਹੜਾ ਦੁੱਧ ਗਿਆਰਾਂ ਕਿਲੋ ਹੋਣ।
ਗਿਆਰਾਂ ਕਿਲੋ।
ਹਾਂਜੀ।
ਤੇ ਚਵਾ ਪਸਮਾ ਦੀ ਉਹ ਵੀ ਜ਼ਰੂਰ ਜ਼ਰੂਰ ਦੱਸਦੀ ਆ ਵੀ
ਚਵਾ ਪਸਮਾ ਥਣ ਜ਼ਰੂਰ ਲੰਮਾ ਰੱਖਦੀ, ਪਰ ਚਵਾਈ 'ਚ ਕੋਈ ਫਰਕ ਨਹੀਂ ਗਾ।
ਅਸਾਂ ਮਿਲਦੀ ਮੁਲਦੀ ਕਿਵੇਂ ਬੱਚੇ ਤੇ ਦੋਵੇਂ
ਮਿਲਦੀ ਨਹੀਂ ਮਿਲਦੀ, ਇਹ ਪਹਿਲਾਂ ਚੋਕਰ ਪਾਉਣਾ ਪੈਂਦਾ, ਫਿਰ ਕੱਟੀ ਛੱਡ ਦਈਦੀ ਮਗਰੋਂ।
ਅੱਗੇ ਜਿਵੇਂ ਚਾਟ ਪਹਾੜਾ ਪਾ ਲਈਦਾ ਤੇ ਨਾਲ ਹੀ ਬੱਚਾ ਛੱਡ ਦੋ, ਬੱਚੇ ਤੇ ਪਸਮਣਾ, ਮਤਲਬ ਕਿ ਆਦਤ ਸ਼ੁਰੂ ਤੋਂ ਜਿਵੇਂ ਕਿਸੇ ਘਰ ਵਾਲੇ ਨੇ ਬਣਾਈ ਆ।
ਹਾਂਜੀ, ਤੇ ਬੱਚਾ ਛੱਡਦੇ ਆ, ਪਸਮਣਾ ਕੱਟੀ ਤੇ। ਹਾਂਜੀ ਹਾਂਜੀ ਜਿਵੇਂ ਪੱਠੇ ਪਾ ਕੇ ਗਜਾ ਦਿੰਦੇ ਨਾ, ਚੋਣ ਲੱਗ ਪੈਂਦੇ ਆ, ਉਸ ਹਿਸਾਬ ਨਾਲ ਜੀ।
ਹਾਂ ਹਾਂ ਹਾਂ। ਲਓ ਵੀ ਦੋਸਤੋ, ਅੱਗੇ ਪਹਾੜਾ ਵੰਡਾ ਪਾ ਕੇ, ਚੋਕਰ ਪਾ ਕੇ, ਧੂੜਾ ਮਾਰ ਕੇ ਨਾਲ ਹੀ ਬੱਚਾ ਛੱਡ ਦੋਗੇ, ਨਾਲ ਹੀ ਪਸਮਾ ਸੁੱਟ ਆਉਂਦੀ ਆ।
ਇਹ ਨਹੀਂ ਕਿ ਹੱਥ ਤੇ ਪਹਮੂ ਪਹਮੂ ਬੱਚੇ ਦੀ।
ਪਸਮਾਉਂਦਾ ਬੱਚਾ ਹੀ ਹੈ ਬਸ।
ਹਾਂਜੀ।
ਠੀਕ ਹੈ ਗੁਰਵੰਤ, ਖੋਲ ਦਈਏ। ਤੇ ਗਿਆਰਾਂ ਕਿਲੋ ਕਿ ਦਸ ਕਿਲੋ ਆ ਜੀ?
ਇਹ ਗਿਆਰਾਂ ਕਿਲੋ।
ਗਿਆਰਾਂ ਕਿਲੋ ਦੋਸਤੋ ਦੁੱਧ ਹੁਣ ਜਿਹੜਾ ਕਿਸੇ ਵੀਰ ਨੇ ਚੋ ਲੈਣਾ।
ਹਾਂਜੀ। ਥਣ ਜ਼ਰੂਰ ਲੰਮਾ ਰੱਖਦੀ, ਪਰ ਚਵਾਈ 'ਚ ਧਾਰ ਦਾ ਨਾ ਫਰਕ ਹੋਊ।
ਠੀਕ ਆ ਜੀ। ਇੱਕ ਬਹਿਣੀ ਵਾਲੇ ਜਿਹੜਾ ਦੋਸਤੋ ਮਗਰਲਾ ਥਣ ਹੈ ਥੋੜਾ ਜਿਹਾ ਲੰਬਾਈ ਦੇ ਵਿੱਚ ਲੰਬਾ ਰੱਖਦੀ ਹੈ, ਜੇ ਕੰਪੇਅਰ ਕਰੀਏ ਆਪਾਂ ਬਿਲਕੁਲ ਉਲਟ ਬਹਿਣੀ ਦੇ ਮਗਰਲੇ ਥਣ ਦੇ ਨਾਲ।
ਉਹ ਜਿਹੜਾ ਆਣ ਕੇ ਵੀਰ ਜੀ ਵੇਖ ਲੈਣਾ ਅਗਲੇ ਨੇ ਤੇ।
ਹਾਂ ਬਿਲਕੁਲ।
ਹਾਂਜੀ।
ਆਹ ਲਓ, ਆਹ ਲਓ ਜੀ। ਸੋ ਬਾਕੀ ਆਹ ਥਣ ਲੇਵਾ ਇੱਕੋ ਜਿਹਾ ਥਣ ਲੇਵਾ ਦੋਸਤੋ, ਕੋਈ ਸਾਈਡ ਕੋਈ ਨੱਕਾ ਨਹੀਂ ਭੰਨਦੀ, ਇੱਕੋ ਜਿਹਾ ਲੇਵਾ, ਬਿਲਕੁਲ ਪੱਧਰ ਵਿਖਾਲਾ। ਤੇ ਬਾਕੀ ਝੋਟੀ ਵੇਖ ਕੇ ਤੁਸੀਂ ਚੈੱਕ ਕਰੋ, ਤੋਰਾ ਵੇਖੋ।
ਵੱਡੇ ਕੱਦ ਕਾਠ 'ਚ ਹੈ ਜੀ।
ਠੀਕ ਆ। ਕੱਦ ਕੁੱਦ ਚੰਗਾ ਸੋਹਣਾ, ਚੌੜੇ ਪੱਲੇ ਦੀ ਆ, ਬਿਲਕੁਲ ਪਿੱਠ ਪੁੜੇ ਤੋਂ ਬਿਲਕੁਲ ਚੌੜਾਈ ਆ।
ਹਾਂਜੀ
ਸੋ ਮਗਰ ਵੀ ਕੱਟੀ ਇਹਦੇ, ਮਗਰ ਵੀ ਕੱਟੀ ਆ।
ਹਾਂਜੀ ਮਗਰ ਕੱਟੀ ਜੀ।
ਠੀਕ ਆ ਜੀ।
ਹਾਂਜੀ
ਫੀਮੇਲ ਕਾਫ ਆ ਇਸ ਬੋਰੀ ਦੇ ਮਗਰ।
ਸੋ ਚਵਾ ਪਸਮਾ ਚੰਗਾ, ਗਿਆਰਾਂ ਕਿਲੋ ਦੋਸਤੋ ਖੁੱਲਾ ਡੁੱਲਾ ਦੁੱਧ, ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰ ਸਕਦਾ। ਤੇ ਗੁਰਵੰਤ ਇਹਦਾ ਮੁੱਲ ਕੀ ਕਰਦੇ ਆ?
ਇਹਦੀ ਡਿਮਾਂਡ ਵੀਰ ਜੀ ਅੱਸੀ ਹਜ਼ਾਰ।
ਅੱਸੀ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਅੱਸੀ ਹਜ਼ਾਰ ਡਿਮਾਂਡ ਆ। ਸਟੇਟ ਪਟਾ ਬਿਲਕੁਲ ਮਾਰਕਿੰਗ ਤੁਸੀਂ ਦੇਖ ਲਈ ਆ, ਠੀਕ ਆ ਜੀ। ਅੱਖ ਬਿੱਲੀ ਮਨਕਣੀ ਆ, ਸਟੇਟ ਪਟੇ ਦੇ ਵਿੱਚ ਆ, ਕੁੰਡੀ ਕਾਂਡੀ ਬਿਲਕੁਲ ਸਿੰਗਾਂ ਵਾਲੇ ਪਾਸੇ। ਤੇ ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਅੱਸੀ ਹਜ਼ਾਰ ਮੁੱਲ, ਲੈਣੇ ਦੇਣੇ ਜਿਹੜੇ ਅੱਸੀ ਹਜ਼ਾਰ ਆ। ਅੱਛਾ ਜੀ, ਆ ਅਗਲੀ ਆਪਣੇ ਕੋਲ ਆ ਗਈ ਚੌਥੇ ਨੰਬਰ ਤੇ, ਇਹ ਗੱਭਣ।
ਹਾਂਜੀ ਇਹ ਵੀ ਗੱਭਣ ਆ।
ਲਓ ਜੀ, ਅਗਲੀ ਗੱਭਣ ਮੱਝ ਆ ਤੇ ਚੰਗੀ ਰਾਜੀ।
ਹਾਂਜੀ ਹਾਂਜੀ।
ਆਹ ਵੇਖੋ ਜੀ। ਸੋ ਕਰਮ ਵਾਲੀ ਜਿਹੜੀ ਦੋਸਤੋ ਚੰਗੀ ਸੇਵਾ ਕਿਸੇ ਫਾਰਮਰ ਵੀਰ ਨੇ ਅੱਗੋਂ ਕੀਤੀ ਆ ਜਿੱਥੋਂ ਵੀ ਆਈ ਆ, ਤੇ ਬਹੁਤ ਵਧੀਆ ਚੰਗੀ ਝੋਟਿਆਂ ਮਾਲੀਆਂ ਦਾ ਭੁਲੇਖਾ ਪਾਉਂਦੀ, ਬਹੁਤ ਵਧੀਆ ਚੰਗੀ ਭਲੀ। ਤੇ ਗੁਰਵੰਤ ਇਹ ਸੂਆ ਕਿੰਨਵਾਂ ਕੇ ਸੂਗੀ?
ਸੂਹਾ ਵੀਰ ਜੀ ਜਿਹੜਾ ਘਰ ਵਾਲਿਆਂ ਦਾ ਤੇ ਕਹਿਣਾ ਕਿ ਦੂਜਾ ਸੂਹਾ ਹੀ ਆ, ਤੇ ਪਰ ਆਪਾਂ ਅਗਲਾ ਤੀਜਾ ਮੰਨ ਲੇ, ਉਹ ਉਹਨਾਂ ਦਾ ਕਹਿਣਾ ਕਿ ਸਾਡੀ ਦੂਜੇ ਸੂਣੀ।
ਹਾਂਜੀ। ਹੂੰ ਆ ਚਲੋ ਤੀਜਾ ਮੰਨ ਕੇ ਲੈ ਜੇ ਕੋਈ, ਤੇ ਮੈਨੂੰ ਲੱਗਦਾ ਵੀ ਹਜੇ ਦਿਨ ਲੈਂਦੀ ਆ।
ਹਾਂ ਹਾਂਜੀ। ਦੇਣਾ ਜੇ ਲੈ ਜਾਊਗੀ ਹਫਤੇ ਤੋਂ ਵੱਧ ਹੀ ਲੈ ਜਾਊਗੀ।
ਹੂੰ
ਹਾਂਜੀ, ਹਫਤਾ ਤਾਂ ਖੁੱਲਾ ਲੈ ਜਾਊ ਨਾ ਜੀ।
ਕਿਉਂ ਲੜਾ ਲੁੜਾ ਬੜੀਆਂ ਨੇ, ਹਜੇ ਖੁੱਲਣਾ ਹੈ ਹਜੇ ਦੋਸਤੋ, ਮੈਂ ਇਹਨੇ ਖੁੱਲਣਾ ਹੈ ਪੂਰਾ ਹਜੇ।
ਹਾਂਜੀ, ਅਜੇ ਬਾਨਾ ਮੱਝ ਨੇ, ਢਿੱਲਾਂ ਬਹੁਤ ਆ ਜੀ। ਹਾਂਜੀ, ਢਿੱਲਾਂ ਢੁੱਲਾਂ ਵੇਲੋ ਬਹੁਤ।
ਵਿਖਾਲਾ ਜਿਹੜਾ ਤੁਹਾਨੂੰ ਥੋੜਾ ਜਿਵੇਂ ਆਂਦੇ ਨਾ ਵੀ ਹਜੇ ਲਾਏ ਜੇ ਪੈਣਾ, ਹਜੇ ਸਟਾਰਟ ਹੀ ਹੋਈ ਆ।
ਹਾਂਜੀ,
ਤੇ ਹਜੇ ਤਾਂ ਜਿਹੜੀ ਫਿਲਮ ਦੀ ਆਂਦੇ ਨਾ ਨੰਬਰ ਹੀ ਆ, ਤੇ ਫਿਲਮ ਤਾਂ ਹਜੇ ਬਾਕੀ ਆ। ਉਹ ਗੱਲਬਾਤ ਆ ਵੀ ਚੌੜੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਮੂੰਹ ਮੱਥੇ ਸਿੰਗਾਂ ਦੀ ਬਣਤਰ ਬਹੁਤ ਸੋਹਣੀ ਆ, ਅੱਖ ਉੱਖ ਬਿੱਲੀ ਮਣਕੀ ਆ, ਮਗਰਲੇ ਪੈਰ ਧੋਤੇ ਆ, ਠੀਕ ਆ ਜੀ।
ਇਹ ਵੀ ਨੀਲੀ ਆ ਜਾਂਦੀ ਜੀ, ਮਗਰਲੇ ਪੈਰਾਂ ਦੇ ਨਿਸ਼ਾਨ ਹੈਗੇ ਜੀ, ਤੇ ਅੱਖ ਉੱਖ ਬਿੱਲੀ ਜੀ।
ਤੇ ਕਿਉਂਕਿ niliravi ਦੇ ਵਿੱਚ ਦੋਸਤੋ ਮਾਲੀ ਵੀ ਇੱਧਰ ਬਹੁਤ ਜ਼ਿਆਦਾ ਕਈ ਥਾਵਾਂ ਤੇ, ਤੇ ਕਈ ਥਾਵਾਂ ਤੋਂ ਕ੍ਰੋਸ ਜਿਹੜੀਆਂ ਕਈ ਮੋਹਰਾਂ ਦੀਆਂ ਝੋਟੀਆਂ ਵੀ niliravi ਤੋਂ ਕ੍ਰੋਸ ਹੋ ਜਾਂਦੀਆਂ ਨੇ, ਤੇ ਪਸ਼ੂ ਅੱਗੋਂ ਜਿਹੜੇ ਇਹੋ ਜਿਹੇ ਵੀ ਕ੍ਰੋਸ ਦੇ ਵਿੱਚ ਨੀਲੀ ਨੀਲੀ ਦੇ ਪਸ਼ੂ ਵੀ ਆ ਜਾਂਦੇ ਆ, ਠੀਕ ਆ। ਤੇ ਆ ਤੇ ਆਹ ਦੇਖੋ ਜੀ, ਠੀਕ ਆ। ਤੇ ਗੁਰਵੰਤ ਦਿਨ ਤੁਸੀਂ ਦੱਸਤਾ ਵੀ ਅੱਠ ਸੱਤ ਦਿਨ ਹਜੇ ਬਾਕੀ ਆ,
ਆਹ ਹਫਤਾ ਤਾਂ ਖੁੱਲਾ ਲੈ ਜੂ ਨਾ।
ਖੁੱਲਾ ਲੈ ਜੂ ਹਫਤਾ।
ਹਾਂਜੀ,
ਹਾਂ ਠੀਕ ਆ। ਤੇ ਬਾਕੀ ਕਿਵੇਂ ਤਿੱਪਣ ਤੁੱਪਣ ਚੰਗੀ?
ਤੇ ਬਣਾਇਆ ਵਧੀਆ ਵੀਰ ਜੀ, ਇੱਕ ਨੰਬਰ ਪੋਲੀ ਆ।
ਠੀਕ ਹੈ ਜੀ, ਜਾਓ ਦਿਖਾਈਏ ਮਾੜਾ ਦਰਸ਼ਨ ਕਰਾਈਏ, ਇੱਧਰ ਕੱਢ ਲਿਓ ਬਾਹਰ।
ਹਾਂਜੀ,
ਸੋ ਚੰਗੀ ਜੰਮੀ ਪਲੀ ਆ ਦੋਸਤੋ, ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਇੱਕ ਆਈਡੀਆ ਮੰਨ ਕੇ ਤੁਸੀਂ ਘਰੋਂ ਤੁਰਿਓ ਵੀ ਪੂਰੀ ਰਾਜੀ ਆ, ਵਜਨ ਲੋਡ ਪੂਰਾ। ਕੋਈ ਮੇਰਾ ਵੀਰ ਇਹ ਨਾ ਸੋਚ ਕੇ ਤੁਰਿਓ ਵੀ ਕੋਈ ਲੱਸੀ ਜੀ ਫਿੱਕੀ ਜੀ ਝੋਟੀ ਆ ਜਾਂ ਮੱਝ ਆ, ਵੀ ਪੂਰੀ ਰਾਜੀ ਆ, ਜੰਮੀ ਪਲੀ ਚੰਗੀ ਆ। ਸੋ ਕਰਮਾਂ ਵਾਲੀ ਆਹ ਦੇਖੋ ਜੀ, ਆਹ ਲਓ,
ਆ ਜਾ, ਆ ਜਾਓ। ਉਂਝ ਵੀ ਠੰਡੀ ਧੀਰੀ, ਕੋਈ ਚੱਕਰ ਨਹੀਂ ਵੇਖ, ਨਹੀਂ ਤਾਂ ਡੰਗਰ ਡਰਦਾ, ਕੋਈ ਚੱਕਰ ਨਹੀਂ ਇਹੋ ਜਿਹਾ ਡਰਨ ਵਾਲਾ ਜੀ।
ਹਾਂ ਲਓ, ਹੂੰ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਬਹੁਤ ਸੋਹਣੀ ਖੂਬਸੂਰਤ ਚੰਗੀ ਪਿੱਠ ਪੁੜੇ ਦੀ ਚੰਗੀ ਜਿਹੜੀ ਦੋਸਤੋ ਵਜਨ ਵੱਟੇ ਵਾਲੀ ਜਿਹੜੀ ਇਹ ਮੱਝ, ਤੇ ਹਫਤਾ ਅੱਠ ਦਿਨ ਹਜੇ ਕੱਢ ਜੂਗੀ ਆਰਾਮ ਨਾਲ।
ਹਾਂਜੀ, ਜਿੱਥੇ ਜਿੱਥੇ ਹਾਂਜੀ
ਹੂੰ ਸੋ ਥਣਾ ਥੋਣਾ ਦੀ ਇੱਕ ਵਾਰੀ ਤੁਹਾਨੂੰ ਥੋੜਾ ਅੱਗੋਂ ਥੋੜਾ ਪੈਰ ਪਟਾਇਓ ਗੁਰਵੰਤ, ਤੋਰਿਓ ਮਾੜਾ ਜਿਹਾ। ਆਹ ਲਓ, ਆਹ ਕਰੋ ਚੈੱਕ ਜੀ।
ਲਓ ਵੀ, ਸੋ ਕਾਫੀ ਸਿਹਤਮੰਦ ਆ ਦੋਸਤੋ, ਚੰਗੀ ਰਾਜੀ, ਬਹੁਤ ਵਧੀਆ ਖੂਬਸੂਰਤ। ਤੇ ਗੁਰਵੰਤ ਕੀ ਮੁੱਲ ਕਰਾਂਗੇ ਇਹਦਾ?
ਇਹਦਾ ਮੁੱਲ ਵੀਰ ਜੀ ਜਿਹੜਾ ਸਹੀ ਹੈ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ।
ਹਾਂਜੀ ਹਾਂਜੀ,
ਠੀਕ ਹੈ ਜੀ। ਦੇ ਲੈ ਇੱਥੇ ਕੀ ਹੈ ਜਾਂ ਹੋ ਜੂ ਥੱਲੇ?
ਕੋਈ ਥੋੜਾ ਬਹੁਤਾ ਮਾਨਤਾਨ ਹੋਣਾ ਇਹ ਚੋਂ।
ਆ ਕਰ ਦਿਓ ਵੀ, ਕਰ ਦਿਓ ਜਿੰਨਾ ਵੀ ਆ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਅਜੇ ਖੁੱਲਣੀ ਆ ਬਹੁਤ ਮੱਝ ਥੱਲਿਓਂ, ਤੁਹਾਨੂੰ ਵੀ ਪਤਾ ਲੱਗਣੀ ਦਿਆ ਢਿੱਲਾ ਢੁੱਲਾ ਬਹੁਤ ਹੈ ਜੀ।
ਨਹੀਂ ਇਹਨਾਂ ਕਰਮਾਂ ਵਾਲੀ ਵੇਖੋ, ਜਿਵੇਂ ਉੱਤੇ ਆਪਾਂ ਥੱਲਿਓਂ ਤਾਂ ਆਸ ਕਰਦੇ ਵੀ ਪੰਡਾਂ ਦੀਆਂ ਪੰਡਾਂ ਪਾਵੇ, ਪਰ ਅੱਗੇ ਸਮਾਂ ਅੱਠ ਸੱਤਾਂ ਦਿਨਾਂ ਦੇ ਵਿੱਚ ਇਹਨੇ ਪੂਰੀ ਕਾਰਗੁਜ਼ਾਰੀ ਕਰਨੀ ਮੁਕੰਮਲ ਆਪਦੀ, ਤੇ ਪੂਰਾ ਜਿਹੜਾ ਦੋਸਤੋ ਆਪਦਾ ਆਪ ਵਿਖਾਉਣਾ ਹੈ ਹਜੇ ਮੈਂ ਨੇ ਜਿੰਨਾ ਕੁ।
ਹਾਂਜੀ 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 ਹਾਂਜੀ, ਅਜੇ ਅਜੇ ਰਾਤ ਦੀ ਆਈ ਆਪਣੇ ਕੋਲ ਮੱਝ, ਤੁਹਾਨੂੰ ਪਤਾ ਦੂਜੇ ਥਾਂ ਜਾਣ ਕੇ ਕਰਾਂ ਇੱਕ ਦੋ ਦਿਨ ਡੰਗਰ ਘੱਟ ਦਿਖਾਈ ਦਿੰਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਨਹੀਂ ਸਾਰੀ ਖੂਬਸੂਰਤ ਆ।
ਹਾਂਜੀ ਹਾਂਜੀ
ਅੱਗੇ ਆ ਗਈ ਆਪਣੇ ਕੋਲ ਗੁਰਵੰਤ ਇਹ ਮੱਝ, ਤੇ ਇਹ ਵੀ ਗੱਭਣੀ ਆ।
ਹਾਂਜੀ ਹਾਂਜੀ, ਇਹ ਵੀ ਗੱਭਣੀ ਆ।
ਇਹ ਕਿੰਨਵੇਂ ਸੂਏ ਮੰਨ ਕੇ ਕੋਈ ਲੈ ਜੇ?
ਇਹ ਤੁਸੀਂ ਵੇਖ ਲਓ ਜਿੰਨੇ ਮਰਜ਼ੀ ਅਗਲਾ ਮੰਨ ਸਕਦਾ, ਵਜਨ ਲੋਡ ਬਹੁਤ ਪੂਰਾ ਚੰਗਾ।
ਆ ਹਾਂ, ਵਜਨ ਲੋਡ ਤਾਂ ਮੈਂ ਨਾ ਵੀ ਉਹ ਆਂਦੇ ਨੇ ਹਾਥੀ 'ਚ ਹਾਥੀ ਜਾਊਗਾ, ਹੈਂ ਉਹ ਗੱਲ ਹੀ।
ਹਾਂਜੀ ਹਾਂਜੀ ਹਾਂਜੀ
ਤੇ ਵਜਨ ਲੋਡ ਵਾਲੇ ਪਾਸਿਓਂ ਤਾਂ ਮੈਂ ਨਾ ਵੀ ਪੂਰੀ ਓਕੇ ਰਿਪੋਰਟ ਆ।
ਹਾਂਜੀ, ਪਰ ਘਰ ਘਰ ਵਾਲਿਆਂ ਦਾ ਇਹਦਾ ਵੀ ਕਹਿਣਾ ਸੀ ਤੀਜਾ ਸੂਆ ਸੂਣੀ।
ਹਾਂ ਲਓ ਵੀ ਦੋਸਤੋ, ਜਿਹੜਾ ਵੀਰ ਕੋਈ ਬਲੈਰੋ ਤੇ ਜਾਂ ਹਾਥੀ ਤੇ ਲੈਣ ਆਊਗਾ ਨਾ, ਟਾਇਰਾਂ ਟੂਰਾਂ ਦੀ ਹਵਾ ਪਹਿਲਾਂ ਹੀ ਚੈੱਕ ਕਰਾ ਕੇ ਆਪਦੀ ਵੀ ਕਰਮਾਂ ਵਾਲੀ ਬਹੁਤ ਵਜਨ ਵੱਟੇ ਵਾਲੀ ਆ, ਤੇ ਮਾਲਕ ਲੈਣੀਆਂ ਕਰੇ ਜਿਹੜੇ ਫਾਰਮਰ ਵੀਰ ਕੋਲੇ ਜਾਊਗੀ। ਬਹੁਤ ਸੋਹਣੀ ਦਿੱਖ ਦੁੱਖ ਆ ਮੱਝ ਦੇ, ਸਿੰਗਾਂ ਸੁੰਗਾਂ ਦੀ ਬਣਤਰ ਵੇਖੋ। ਸੂਆ ਦੋਸਤੋ ਤੀਜਾ ਮੰਨ ਲਓ, ਚੌਥਾ ਮੰਨ ਲਓ, ਹੈ
ਆਪਾਂ ਵੀਰ ਜੀ ਕੋਈ ਨਹੀਂ ਗਾਰੰਟੀ ਦਿੰਦੇ, ਪਰ ਮਾਲਕਾਂ ਦਾ ਕਹਿਣਾ ਕਿ ਥੱਲੇ ਪੰਦਰਾਂ ਕਿਲੋ ਚੋਇਆ।
ਇਹ ਤੇ ਥੱਲੇ ਨਹੀਂ।
ਹਾਂਜੀ, ਹਾਂ, ਪਰ ਆਪਾਂ ਜਿੰਨ ਚਿਰ ਆਪਣੇ ਕੋਲ ਸੂੰਦੀ ਨਹੀਂ, ਆਪਾਂ ਗਾਰੰਟੀ ਕੋਈ ਨਹੀਂ ਦਿੰਦੇ।
ਬਿਲਕੁਲ ਜੀ ਵੇਖੋ। ਹਾਂ ਚਲੋ ਗਰੰਟੀ ਤਸੱਲੀ ਤਾਂ ਆਪਾਂ ਗੁਰਵੰਤ ਤਾਂ ਦਈਏ ਵੀ ਆਪਾਂ ਪਿਛਲੇ ਸੂਏ ਵੇਖੀ ਆ, ਪਰ ਜਿਹੋ ਜਿਹਾ ਇਹਨੇ ਵੇ- ਲੇਵਾ ਵਲੀ ਜਾਂਦੀ ਨਾ ਕਰਮਾਂ ਵਾਲੀ।
ਆ ਚੋਈ ਹੋਵੇ ਆਪਦੇ ਹੱਥੀਂ, ਪਰ ਜੇ ਹਿਸਾਬ ਨਾਲ ਥੱਲਿਓਂ ਹਵਾਨੇ ਦਾ ਡਿਜ਼ਾਈਨ ਹੈ ਉਸ ਹਿਸਾਬ ਨਾਲ ਦਊਗੀ ਕਰਮਾਂ ਵਾਲੀ।
ਹਾਂ ਹਾਂ ਨਹੀਂ ਡਿਜ਼ਾਈਨ ਡਿਜ਼ੂਨ ਤਾਂ ਪੂਰਾ ਕੇ ਵੇਖੋ ਦੋਸਤੋ, ਬਿਲਕੁਲ ਧੁੰਨ ਤੋਂ ਸਟਾਰਟ ਹੁੰਦਾ ਲੇਵਾ ਤੇ ਪਛਾਣ ਨੂੰ ਜਿਹੜਾ ਸਾਰ ਦੇ ਨਾਲ ਟੱਚ ਕਰਦਾ।
ਹਾਂਜੀ ਹਾਂਜੀ,
ਤੇ ਆਹ ਵੇਖੋ ਤੁਸੀਂ ਬਣਿਆ ਕੀ ਪਿਆ। ਬਾਕੀ ਕਰਮਾਂ ਵਾਲੀ ਲੇਵੇ ਵਾਲੇ ਪਾਸਿਓਂ ਪੂਰੀ ਚਿੱਪ ਕੱਢ ਆ, ਜਿੰਨਾ ਵਜਨ ਲੋਡ ਉੱਤੇ ਲਈ ਫਿਰਦੀ ਆ ਓਨਾ ਹੀ ਲੇਵਾ ਕਮਾਲ ਕਰੀ ਜਾਂਦੀ ਪਈ ਆ। ਦੇਖੋ ਆਹ ਕਰੋ ਚੈੱਕ। ਸੋ ਥਣ ਥੁਣ ਦੀ ਕੁਆਲਿਟੀ ਵੇਖੋ ਜੀ,
ਪੂਰੀ ਸ਼ਾਹੀ ਵਾਲੀ ਹੈ, ਜਿਵੇਂ ਆ ਦਿੰਦੇ ਹੁੰਦੇ ਕਾਲੀ ਕਿੱਕਰ ਵਰਗੀ,
ਹੈ ਹਾਂ ਲੈ ਠੀਕ ਆ, ਹੈਂ ਬਿਲਕੁਲ ਮਾਰਵਾੜੀ ਘੋੜੇ ਵਰਗੀ ਹੈ, ਬਹੁਤ ਸੋਹਣੀ ਹੈ, ਐਨ ਪਤਲੇ ਪਿੰਡੇ ਦੀ।
ਪਤਲੇ ਪਿੰਡੇ ਜੀ। ਹਾਂਜੀ
ਠੀਕ ਆ। ਤੇ ਤਿੱਪਣ ਤੁੱਪਣ ਗੁਰਵੰਤ ਚੌਂ ਥਣ ਦੀਆਂ ਓਕੇ, ਪਹਾੜ ਪਿੱਛੇ ਦੀ ਦੂਜੀ ਤੀਜੀ।
ਹਾਂਜੀ, ਤਾਂ ਪਿੱਛੇ ਦੀ ਆਪਣੀ ਗਾਰੰਟੀ ਹੋਊ।
ਅੱਛਾ ਜੀ ਠੀਕ ਹੈ ਲਿਓ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਵੀਰ ਗੁਰਜੰਟ ਵੀ ਮੇਰੇ ਕੋਲ ਹੀ ਆ, ਉਹ ਆਂਦਾ ਵੀ ਜਿਹੜਾ ਚੱਡਾ ਕਾਫੀ ਵਧੀਆ, ਕਿਉਂਕਿ ਵੀਹ ਕਿਲੋ ਦੇ ਪਸ਼ੂ ਨੂੰ ਇਹੋ ਜਿਹਾ ਚੱਡਾ ਵੇਖਣ ਦੇ ਵਿੱਚ ਨਜ਼ਰ ਆਉਂਦਾ, ਕਿਉਂਕਿ ਇਸ ਘਰ ਨੇ ਮੱਝਾਂ ਜਿਹੜੀਆਂ ਦੋਸਤੋ ਵੱਡੀਆਂ ਵੱਡੀਆਂ ਮੱਝਾਂ ਲਿਆਂਦੀਆਂ, ਵੱਡੀਆਂ ਵੱਡੀਆਂ ਸੇਲ ਕੀਤੀਆਂ। ਤੇ ਗੁਰਵੰਤ ਖੋਲੋ ਨਾਲ ਦੀ ਨਾਲ ਤੋਰੀਏ। ਹਾਂ ਹਾਂ ਕੁਛ ਵੀ ਕੁਛ ਵੀ। ਤੇ
ਆ ਜਾ।
ਸੋ ਜਿੰਨਾ ਚਿਰ ਦੋਸਤੋ ਪਸ਼ੂ ਸੂੰਦਾ ਨਹੀਂਗਾ, ਪ੍ਰੋਪਰ ਦੁੱਧ ਤੇ ਨਹੀਂ ਆਉਂਦਾਗਾ, ਓਨਾ ਚਿਰ ਤੱਕ ਕੁਛ ਨਹੀਂ ਕਿਹਾ ਜਾ ਸਕਦਾ। ਤੇ ਫਿਰ ਵੀ ਇੱਕ ਉਮੀਦ, ਇੱਕ ਆਸ ਹੁੰਦੀ ਹੈ ਵੀ ਇਹੋ ਜਿਹਾ ਥਣ ਭਾਂਡਾ, ਇਹੋ ਜਿਹਾ ਲੇਵਾ, ਕੋਈ ਚੰਗਾ ਪਸ਼ੂ ਦੁੱਧ ਦਿਓ, ਚੰਗਾ ਪਸ਼ੂ ਦੁੱਧ ਦੇ ਦੂਗਾ। ਬਾਕੀ ਚੌਰਸ ਲੇਵਾ ਮੁੱਢ ਤੋਂ ਤੇ ਥੱਬਿਆਂ ਦੇ ਥੱਬੇ ਬਲੀ ਬੈਠੀ ਆ ਕਰਮਾਂ ਵਾਲੀ। ਬਾਕੀ ਗੱਲ ਆਪਾਂ ਦਿਨਾਂ ਤੇ ਛੱਡ ਦਿੰਦੇ ਹਾਂ ਦੋਸਤੋ, ਦਿਨ ਹਜੇ ਪੰਜ ਸੱਤ ਪੰਜ ਸੱਤ ਦਿਨ, ਹਫਤਾ ਪੂਰਾ ਲੈ ਜੂਗੀ ਸਮਾਂ। ਆ ਲਓ, ਆ ਲਓ ਜੀ, ਹਾਂ ਤੋਰ ਲਿਆ ਜੀ, ਤੋਰ ਲਓ। ਲਓ ਵੀ ਦੋਸਤੋ, ਜਿੱਦਾਂ ਕਿ ਆਪਾਂ ਤੁਹਾਨੂੰ ਫਸਟਲੀ ਇੱਕ ਦੋਸਤੋ ਜ਼ਿਕਰ ਕੀਤਾ ਸੀਗਾ ਤੇ ਟੈਂਕ ਵਰਗੀ ਮੱਝ ਆ ਦੋਸਤੋ, ਜ਼ਰੂਰ ਜਿਹੜਾ ਵੀਰ ਰੇਟ ਭਾਅ ਪੜਤਾ, ਜਿਹਨੂੰ ਮੱਝ ਪਸੰਦ ਆਊਗੀ, ਤੁਸੀਂ ਜ਼ਰੂਰ ਆਣ ਕੇ ਆਪਦੀ ਤਸੱਲੀ ਕਰ ਲਿਓ, ਹੱਥ ਪਾ ਸਕਦੇ ਜੇ। ਦੁੱਧ ਜਿਹੜਾ ਦੋਸਤੋ ਸੇਵਾ ਦਾ, ਬਾਕੀ ਦੁੱਧ ਚੰਗਾ ਸੋਹਣਾ ਪਾ ਦੇਊਗੀ। ਤੇ ਗੁਰਵੰਤ ਕੀ ਮੁੱਲ ਕਰਦੇ ਆ ਇਹਦਾ?
ਇਹਦੀ ਡਿਮਾਂਡ ਵੀਰ ਜੀ ਬਿਆਸੀ ਹਜ਼ਾਰ ਸੀ।
ਬਿਆਸੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਬਿਆਸੀ ਜੋ ਛੋਟ ਛੱਪਾ ਵੀ ਹੈਗਾ ਨਾ?
ਆਹੋ, ਚ ਹੋ ਜਾਊਗਾ, ਮਾਣ ਤਾਨ ਹੋ ਜਾਊਗਾ।
ਜ਼ਰੂਰ ਜੀ ਜ਼ਰੂਰ।
ਹਾਂਜੀ।
ਲਓ ਵੀ ਬਿਆਸੀ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ, ਵਿੱਚੋਂ ਮਾਣ ਤਾਣ ਛੋੜ ਛੱਪੇ ਜੋ ਵੀ ਗੁੰਜਾਇਸ਼ ਹੋਈ ਵਿੱਚੋਂ ਮਾਣ ਤਾਣ ਹੋ ਜਾਊਗਾ। ਠੀਕ ਆ।
ਅੱਜ ਮੁੱਲ ਛੋਟੇ ਰੱਖੇ ਆਪਾਂ।
ਨਹੀਂ ਨਹੀਂ ਬਿਲਕੁਲ ਜੀ, ਹਰ ਵਾਰੀ ਛੋਟੇ ਰੱਖਣੇ ਆ, ਅੱਜ ਵੀ ਤੇ ਆਉਣ ਵਾਲੇ ਸਮੇਂ 'ਚ ਵੀ ਜਿੰਨੇ ਵੀ ਮੁੱਲ ਛੋਟੇ ਰੱਖਾਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ
ਤੇ ਆਹ ਆ ਗਈਆਂ ਆਪਣੇ ਕੋਲ ਦੋ ਵਹਿੜਾਂ।
ਹਾਂਜੀ
ਤੇ ਗੁਰਵੰਤ ਪਹਿਲੇ ਨੰਬਰ ਤੋਂ ਆ ਆ ਜਿਹੜੀ ਵਹਿੜ ਹੈ ਆਪਣੇ ਕੋਲ, ਇਹ ਗੱਭਣ ਹੈ, ਇਹ ਲੈ ਜੂ ਅਜੇ ਦਿਨ।
ਹਾਂਜੀ ਇਹ ਸੂਣ ਵਾਲੀ ਹੈ ਜੀ। ਹਾਂ, ਇਹ ਦਿਨ ਹਫਤਾ ਲੈ ਜਾਓ ਜੀ।
ਲਓ ਜੀ, ਇਹ ਸੂਏ ਕਿੰਨਵੇਂ?
ਦੂਜੇ ਸੂਏ ਸੂਣੀ ਜੀ।
ਲਓ ਜੀ, ਥੋੜੀ ਕ੍ਰੋਸ ਆ ਹਨਾ, ਐਚ ਐਫ ਕ੍ਰੋਸ ਹੋ ਗਈ।
ਹਾਂਜੀ। ਹਾਂਜੀ, ਇਹ ਕ੍ਰਾਸ। ਹਾਂਜੀ।
ਲਓ ਜੀ, ਐਚ ਐਫ ਕ੍ਰੋਸ, ਦੂਜਾ ਸੂਆ, ਦੂਜਾ ਸੂਆ ਦੋਸਤੋ ਐਚ ਐਫ ਕ੍ਰੋਸ ਦੇ ਵਿੱਚ ਆ।
ਉਂਝ ਉਂਝ ਠੰਡੀ ਧੀਰੀ ਆ, ਵੇਖੋ, ਕੋਈ ਚੱਕਰ ਨਹੀਂ। ਹਾਂਜੀ, ਉਂਝ ਕੋਈ ਚੱਕਰ ਨਹੀਂਗਾ।
ਲਓ ਕਰੋ ਗੱਲ।
ਕਈ ਵਾਰ ਹੁੰਦਾ ਕਿ ਦੋਗਲਾ ਡੰਗਰ ਥੱਲੇ ਬਹਿਣ ਬੂਹਣ ਨਹੀਂ ਦਿੰਦਾ, ਉਹ ਨਹੀਂ ਚੱਕਰ ਕੋਈ।
ਹੂੰ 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 ਵੀ ਠੰਡੀ ਧੀਰੀ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ।
ਲੈ ਬਿਲਕੁਲ ਗੁਲਾਬੀ ਲੇਵੇ ਦੇ ਵਿੱਚ ਆ ਦੋਸਤੋ, ਤੇ ਲੇਵਾ ਹਜੇ ਬਣਾਉਣਾ ਸ਼ੁਰੂ ਕੀਤਾ।
ਅਜੇ ਚੰਗੀ ਖੁੱਲੂਗੀ, ਅਜੇ ਹਫਤਾ ਤਾਂ ਲੈ ਜੂਗੀ ਜੀ।
ਹੂੰ ਲੈ ਜੂ ਹਫਤੇ ਤੋਂ ਵੱਧ ਅਜੇ, ਹਫਤਾ ਬੰਨੇ ਅਜੇ, ਹਫਤਾ ਸਮਾਂ ਲੈਂਦੀ ਹੈ।
ਹਾਂਜੀ ਹਾਂਜੀ।
ਬਾਕੀ ਤਿੱਪਣ ਤੁੱਪਣ ਵਧੀਆ, ਤਿੱਪ ਕੇ ਲਿਆਂਦੀ ਤਸੱਲੀ।
ਹਾਂ ਤੇ ਹਾਂ, ਤਿੱਪ ਕੇ ਲਿਆਂਦੀ ਤਸੱਲੀ ਕਰਕੇ ਆਪਾਂ।
ਠੀਕ ਹੈ ਜੀ, ਲਿਆਓ ਕੱਢੀਏ ਬਾਹਰ ਦਿਖਾਈਏ।
ਤਿੱਪਣਾ ਪੋਲੀ ਆ ਜੀ।
ਸੂਆ ਦੂਜਾ ਦੋਸਤੋ ਕ੍ਰੋਸ ਦੇ ਵਿੱਚ ਆ, ਥੋੜਾ ਬਹੁਤਾ ਕਿਤੇ ਨਾ ਕਿਤੇ ਤੁਸੀਂ ਐਚ ਐਫ ਤੇ ਥੋੜਾ ਜਿਹਾ ਕਿਤੇ ਵਿੱਚ ਸਾਹੀਵਾਲ ਦਾ ਕ੍ਰੋਸ ਅੰਗ ਮੰਨ ਸਕਦੇ ਜੇ। ਬਾਕੀ ਠੰਡੀ ਧੀਰੀ ਆ, ਸੀਲ ਸਲਾਗਾ ਵੈੜ ਜਿੰਨੀ ਵੀ ਆ, ਥਣ ਥੁਣ ਪੂਰਾ ਰੋਕ ਰੋਕ ਦਾ ਥਣ ਆ। ਆ ਦੋ।
ਠੰਡੀ ਧੀਰੀ 'ਚ ਕੋਈ ਚੱਕਰ ਨਹੀਂ ਆ, ਵੇਖੋ। ਅਜੇ ਨੀਰਾ ਹੀ ਵੇਖੋ, ਗੂੰਦ ਗੂੰਦ ਆਉਂਦੀ ਹੈ ਜੀ, ਆਹ ਵੇਖੋ।
ਹਾਂ ਸ਼ਹਿਦ ਹੀ ਆਉਂਦਾ ਹੈ ਤਿੱਪਣ, ਇਹ ਗੂੰਦ ਹੀ ਆਉਂਦੀ ਹੈ। ਹਾਂ ਆ ਲਓ ਜੀ।
ਹਾਂਜੀ, ਪੱਕਾ ਸ਼ਹਿਦ ਆਉਂਦਾ ਜੀ।
ਸੋ ਦੋਸਤੋ ਅਜੇ ਅੱਠ ਦਿਨ ਸੱਤ ਦਿਨ ਉੱਤੇ ਵੀ ਕੋਈ ਦੋ ਦਿਨ ਲੈ ਕੇ ਜਾ ਸਕਦੀ ਹੈ।
ਹਾਂਜੀ ਹਾਂਜੀ।
ਠੀਕ ਆ, ਤੇ ਚੰਗੀ ਆ, ਵੰਡ ਵੰਡ ਵੁੰਡ ਬਹੁਤ ਜ਼ਿਆਦਾ ਸੋਹਣੀ ਹੈ, ਕੋਈ ਪੰਜ ਪੰਜ ਸੱਤ ਸੱਤ ਇੰਚ ਤੇ ਜਿਹੜਾ ਆਪਾਂ ਕਹਿ ਦਈਏ ਵੀ ਥਣ ਲੱਗਾ, ਬਹੁਤ ਸੋਹਣੀ ਵੰਡ। ਤੇ ਕੱਦ ਵੀ ਜਿਹੜਾ ਦੋਸਤੋ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀ ਆ ਤੇ ਵੱਡੇ ਕੱਦ ਦੇ ਵਿੱਚ ਆ। ਠੀਕ ਆ, ਬਿਲਕੁਲ ਬਿਲਕੁਲ।
ਪੱਕੇ ਸ਼ਹਿਦ ਚ ਜੇ।
ਆਹ ਲਓ ਮੂੰਹ ਮੱਥਾ, ਫੇਸ ਕੁਆਲਿਟੀ ਆਹ ਦੇਖੋ। ਠੀਕ ਆ ਜੀ। ਸੋ ਸੈਕਿੰਡ ਬਿਆੰਤ ਦੋ ਸੌ ਬਿਆਏਗੀ ਆ ਵੀ। ਠੀਕ ਆ, ਆਹ ਮੋੜ ਲਓ ਜੀ।
ਠੀਕ ਆ। ਤੇ ਗੁਰਵੰਤ, ਕਿੰਨਾ ਮੁੱਲ ਇਹਦਾ?
ਇਹਦੀ ਡਿਮਾਂਡ ਵਿੱਚ ਜੀ ਸਹੀ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ।
ਹਾਂਜੀ
ਠੀਕ ਹੈ ਜੀ, ਪੰਜਾਹ ਹਜ਼ਾਰ ਦੋਸਤੋ ਦੀ ਡਿਮਾਂਡ ਆ। ਸੋ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਤੁਸੀਂ ਗੱਲਬਾਤ ਕਰ ਲਿਓ ਫੋਨ ਤੇ। ਚੰਗੀ ਆ ਵੈੜ, ਜਿੰਨੀ ਓਵਰਆਲ ਸਾਰੀ ਚੰਗੀ ਆ। ਆ ਗਈ ਆਪਣੇ ਕੋਲ ਜਿਹੜੀ ਵੈੜ, ਇਹ ਸੂਈ ਹੈ ਬਿਲਕੁਲ ਤਾਜੀ ਹੈ,
ਹਾਂਜੀ, ਤੋ ਇਹ ਪਰਸੋਂ ਦੀ ਸੂਈ।
ਪਰਸੋਂ ਦੀ ਸੂਈ ਹੈ।
ਹਾਂਜੀ।
ਤੇ ਸੂਆ ਪਹਿਲੇ ਕਿ ਦੂਜੇ?
ਨਹੀਂ, ਦੂਜਾ ਸੂਆ ਸੂਈ।
ਦੂਜੇ।
ਹਾਂਜੀ।
ਲਓ ਜੀ, ਸੋ ਵੱਛੀ ਦੋਸਤੋ ਇਹ ਵੀ ਕਮਾਲ ਦੀ ਆ, ਸੂਈ ਸਵਾਈ ਆ, ਬੇਫਿਕਰੀ।
ਮਗਰ ਮਗਰ ਵੱਛੀ ਜੀ।
ਲਓ ਜੀ, ਮਗਰ ਵੀ ਵੱਛੀ, ਦੋ ਵੱਛੀਆਂ ਨੇ, ਜੋੜੀ ਲੈ ਕੇ ਜਾਊਗਾ ਕੋਈ ਵੀਰ।
ਹਾਂਜੀ।
ਆਹ ਕਰੋ ਚੈੱਕ। ਸੋ ਚੰਗੇ ਸੀਮਨ ਦੀ ਮਗਰ ਵੱਛੀ ਤੇ ਬਿਲਕੁਲ ਬੁਲਬੁਲ ਦੇ ਬੱਚੇ ਵਰਗੀ। ਆਹ ਦੇਖੋ, ਗਿੱਲੇ ਨਾੜੂ ਤੇ ਆ। ਅੱਜ ਤੀਜਾ ਦਿਨ ਹੈ, ਚੌਥਾ ਜੀ?
ਨਹੀਂ, ਤੀਜਾ।
ਤੀਜਾ ਦਿਨ।
ਇਹ ਵੀ ਠੰਡੀ ਧੀਰੀ ਬਹੁਤ, ਵੇਖੋ।
ਆਹ ਕਰੋ ਚੈੱਕ,
ਹਾਂਜੀ।
ਤੀਜਾ ਦਿਨ ਆ ਦੋਸਤੋ ਤੇ ਦੂਜਾ ਸੂਆ। ਠੀਕ ਆ, ਥਾਣ ਥੂਣ ਬਹੁਤ ਜ਼ਿਆਦਾ ਸੋਹਣਾ ਵੇਖੋ।
ਆਹ ਵੇਖੋ।
ਅਗਲੇ ਥਾਣਾ ਦੀ ਥੋੜੀ ਜਿਹੀ ਚਵਾਈ ਤੁਹਾਨੂੰ ਦਿਖਾਉਣੇ ਆ। ਆਹ ਕਰੋ ਚੈੱਕ, ਆਹ ਮਗਰਲੇ ਥਣ ਬਹੁਤ ਸੋਹਣਾ ਭਰਾ।
ਹਾਂਜੀ।
ਆਹ ਲਓ ਜੀ, ਠੀਕ ਆ।
ਆ ਮਗਰੋਂ ਸਪੇਸ ਵਿਖਾ ਦਿਓ ਥਣਾ।
ਹੂੰ
ਤਾਜੀ ਸੂਈ ਕਰਕੇ ਜੇ ਨਵਾਈ ਨੁਈ ਨਹੀਂ।
ਬਿਲਕੁਲ ਬਿਲਕੁਲ। ਹੂੰ ਨਹੀਂ ਵੇਖੋ ਜੀ, ਜਿਹੜੀ ਚੀਜ਼ ਆ ਹੀਰੇ ਕੋਲਿਆਂ ਦੀਆਂ ਖਾਨਾਂ ਚੋਂ ਦਿਸੀ ਜਾਂਦੇ ਆ।
ਹਾਂਜੀ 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 ਜਿਹੜੀ ਚੰਗੀ ਚੀਜ਼ ਦੇਸੀ ਪੈਣੀ ਉਦਾਂ ਹੀ।
ਆ ਬਸ ਬਸ।
ਹਾਂਜੀ।
ਤੇ ਗੁਰਵੰਤ, ਹੁਣ ਬੌਲਾ ਕਿੰਨਾ ਕਿੰਦੇ ਥੱਲੇ ਮੰਨੇ ਕੋਈ?
ਇਹਦੇ ਥੱਲੇ ਕੋਈ ਚੌਦਾਂ ਪੰਦਰਾਂ ਕਿਲੋ ਹੋਊਗਾ ਇਸ ਟਾਈਮ ਤੇ।
ਚੌਦਾਂ ਪੰਦਰਾਂ ਕਿਲੋ ਬੌਲਾ।
ਹਾਂਜੀ ਹਾਂਜੀ, ਵੀਹ ਪਲੱਸ ਹੀ ਦਊਗੀ ਦੁੱਧ, ਅੰਦਰ ਨਹੀਂ ਦਿੰਦੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਲਓ ਦੋਸਤੋ, ਚੌਦਾਂ ਪੰਦਰਾਂ ਕਿਲੋ ਬੌਲੇ ਤੇ ਅੱਜ ਤੀਜਾ ਦਿਨ ਆ। ਸੋ ਕੋਈ ਵੀ ਆਪਦੀ ਆਣ ਕੇ ਤੁਸੀਂ ਬੌਲੇ ਤੇ ਤਸੱਲੀ ਕਰ ਲਿਓ। ਦੁੱਧ ਹਜੇ ਦੋਸਤੋ ਸੇਵਾ ਦਾ ਤੇ ਬਾਕੀ ਪਾਏ ਦਾ, ਤੇ ਪੀਕ ਤੇ ਦੁੱਧ ਜਿਹੜਾ ਵੀਰਾਂ ਦਾ ਵੀ ਅਠਾਰਾਂ ਵੀਹ ਲੀਟਰ ਤੱਕ ਵੀ ਭਰ ਦੂਗੀ ਨਾਰਮਲ। ਤੇ ਹੁਣ ਕੋਈ ਪੰਦਰਾਂ ਚੌਦਾਂ ਲੀਟਰ ਬੌਲੇ ਤੇ ਮੰਨ ਕੇ ਤਸੱਲੀ ਆਪਦੀ ਕਰਕੇ ਖਰੀਦ ਸਕਦਾ। ਮਗਰ ਵੱਛੀ ਬਹੁਤ ਸੋਹਣੀ ਹੈ। ਤੇ ਲਿਆਓ ਗੁਰਵੰਤ, ਕੱਢ ਕੇ ਵੀ ਤੋਰ ਦਈਏ ਇਹਨੂੰ, ਬਾਹਰ ਕੱਢ ਦੋ। ਆਹ ਕਰੋ ਚੈੱਕ ਜੀ,
ਫਿਰ ਜਾਣੀ ਤੂੜੀ ਵੀ ਅੰਦਰ ਜਾਣਾ। ਓਏ ਆ ਜਾ।
ਲਿਓ। ਹੂੰ ਆ ਨਹੀਂ ਚੰਗੀ ਕੱਦ ਕਾਠੀ ਉੱਚੀ ਆ, ਵੱਡੇ ਕੱਦ ਕਾਠ ਦੇ ਵਿੱਚ ਬੇਲ ਬੁਲ ਵੀ ਚੰਗੀ ਆ, ਲੰਬਾਈ ਲੰਬੂਈ ਚੰਗੀ ਆ।
ਹਾਂਜੀ।
ਆ ਲੈ ਹੈ, ਠੀਕ ਆ ਠੀਕ ਆ। ਹਾਂ, ਤੋਰ ਲਓ ਗੁਰਵੰਤ।
ਠੀਕ ਆ। ਤੇ ਗੁਰਵੰਤ, ਕੀ ਇਹਦੀ ਮੰਗ ਵੀਰੇ, ਕੀ ਲੈਣੇ ਦੇਣੇ?
ਇਹਦੀ ਮੰਗ ਤਾਂ ਵੀਰ ਜੀ ਭਾਵੇਂ ਪੰਜਾਹ ਹਜ਼ਾਰ ਕਰ ਲਈਏ, ਪਰ ਪੰਤਾਲੀ ਹਜ਼ਾਰ ਦੀ ਸਹੀ ਦੇ ਦਾਂਗੇ।
ਪੰਤਾਲੀ ਦੀ ਵੀ ਹਾਂ ਨਾ ਜਿਹੜੀ?
ਹਾਂਜੀ, ਜਿਹੜੀ ਹਾਂ ਨਾ ਪੰਤਾਲੀ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਪੰਤਾਲੀ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ। ਸੂਈ ਸਵਾਈ ਹੈ ਦੋਸਤੋ, ਮਗਰ ਵੱਛੀ ਆ, ਫੀਮੇਲ ਕਾਫ ਆ, ਪਸੰਦ ਆਊਗੀ। ਐਨੀਮਲ ਜਿਹੜੇ ਅੱਜ ਤੁਹਾਨੂੰ ਦਿਖਾਤੇ ਆ ਟੋਟਲ ਇਹ ਸੱਤ ਨਗ ਨੇ। ਦੋ ਮੱਝਾਂ ਸੂਈਆਂ ਸਵਾਈਆਂ ਨੇ, ਇੱਕ ਵੈੜ ਸੂਈ ਸਵਾਈ ਆ ਤੇ ਤਿੰਨ ਜਿਹੜੀਆਂ ਮੱਝਾਂ ਗੱਭਣ ਤੇ ਇੱਕ ਵੈੜ ਤੁਹਾਨੂੰ ਗੱਭਣ ਦਿਖਾਤੀ ਆ। ਸੋ ਚੰਗੇ ਪਸ਼ੂ ਆ, ਜਿਹੜਾ ਵੀ ਰੇਟ ਪੜਤਾ, ਜਿਵੇਂ ਜਿਵੇਂ ਦਾ ਪਸ਼ੂ ਪਸੰਦ ਹੋਊਗਾ ਦੋਸਤੋ, ਤੁਸੀਂ ਸੰਪਰਕ ਕਰ ਸਕਦੇ ਜੇ। ਨੰਬਰ ਆਪਾਂ ਲੈ ਲੈਨੇ ਆ ਬਾਈ ਗੁਰਵੰਤ ਤੋਂ, ਨੰਬਰਾਂ ਤੇ ਤੁਸੀਂ ਜਿਹੜੀ ਆ ਕਾਲ ਕਰ ਲਿਓ, ਠੀਕ ਆ। ਤੇ ਹਾਂ ਗੁਰਵੰਤ, ਨੰਬਰ ਬੋਲ ਦਈਏ ਬਾਈ।
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਠੀਕ ਹੈ ਵੀਰੇ, ਠੀਕ ਆ।
ਹਾਂਜੀ।
ਸੋ ਦੋਸਤੋ, ਇਹ ਨੰਬਰ ਵੀਰ ਗੁਰਵੰਤ ਦੇ ਸਕਰੀਨ ਦੇ ਉੱਤੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।